ਜਿਹੜੇ ਨਸ਼ੇ ਬਾਰੇ ਗੱਲ ਹੈ, ਬੜਾ ਇੱਕ ਵਾਸਟ ਡਿਸਕਸ਼ਨ ਹੈ। ਜਿਵੇਂ ਉਹਨਾਂ ਨੇ ਕਿਹਾ ਵੀ ਜੇ ਆਪਾਂ ਜ਼ਿਆਦਾ ਹੀ ਇਸ ਟੌਪਿਕ ਨੂੰ ਜਿੰਨਾ ਛੇੜਦੇ ਹਾਂ, ਜ਼ਖਮ ਨੂੰ ਜਿੰਨਾ ਛੇੜਾਂਗੇ, ਓਨਾ ਹੀ ਉਹ ਚੀਜ਼ ਜਲਦੀ ਨਹੀਂ ਭਰੂਗਾ। ਆਪਣੇ ਬੱਚਿਆਂ ਨੂੰ ਵੀ ਉਹੀ ਕੰਨਾਂ 'ਚ ਪਊਗਾ ਵੀ ਨਸ਼ਾ, ਨਸ਼ਾ, ਉਹ ਵੀ ਚਾਹੂਗਾ ਵੀ ਯਾਰ ਇਹ ਕੀ ਚੀਜ਼ ਹੈ, ਸਾਰਾ ਦਿਨ ਇਹਦੇ ਬਾਰੇ ਗੱਲਾਂ ਕਰਦੇ ਰਹਿੰਦੇ ਆ। ਸੋ ਕੁਝ ਚੀਜ਼ਾਂ ਆਪਾਂ ਪੁਲਿਸ 'ਚ ਧਿਆਨ ਲੈਣ ਵਾਲੀ ਚੀਜ਼ਾਂ ਹੈ। ਸਾਡੇ ਸੀਐਮ ਸਾਹਿਬ ਨੇ ਸੇਫ ਪੰਜਾਬ ਦੀ ਇੱਕ ਐਪ ਲਾਂਚ ਕੀਤੀ ਹੈ। ਹੁਣ ਤਾਂ ਲੋਕਾਂ ਵਾਸਤੇ ਵੀ ਬੜਾ ਵੀ ਉਹਨਾਂ ਵਾਸਤੇ ਗੁਪਤ ਰੱਖਿਆ ਜਾਊਗਾ ਤੇ ਲੋਕਾਂ ਨੂੰ ਵੀ ਬੜਾ ਇਹਦੇ ਨਾਲ ਵੱਧ ਚੜ੍ਹ ਕੇ ਸਾਡਾ ਸਹਿਯੋਗ ਦੇਣਾ ਚਾਹੀਦਾ ਹੈ, ਕਿਉਂਕਿ ਸਾਡੀਆਂ ਵੀ ਕਈ ਮਜਬੂਰੀਆਂ ਹੈ, ਕਿਉਂਕਿ ਸਾਡੇ ਕੋਲ ਫੋਰਸ ਦੀ ਵੀ ਕਈ ਵਾਰ ਸ਼ਾਰਟੇਜ ਹੁੰਦੀ ਹੈ, ਕਈ ਵਾਰ ਹੋਰ ਬੜੇ ਰੁਝਾਨ ਹੁੰਦੇ ਆ। ਤੇ ਜਿੰਨਾ ਸਾਡੇ ਕੋਲੇ ਵੀ ਪਬਲਿਕ ਤੋਂ ਸਾਨੂੰ ਕੋਈ ਆਵੇ ਮੈਸੇਜ ਵੀ ਆਹ ਚੀਜ਼ ਉੱਥੇ ਹੋ ਰਹੀ ਹੈ, ਤੇ ਜਿੰਨੇ ਵਾਰੀ ਵੀ ਮੈਨੂੰ ਮੈਸੇਜ ਆਇਆ ਕਿਸੇ ਬੰਦੇ ਦਾ, ਤੇ ਉਹਦੇ ਤੇ ਐਕਸ਼ਨ ਜ਼ਰੂਰ ਹੋਇਆ। ਤੇ ਹੁਣ ਤੀਕਰ ਜਦੋਂ ਦਾ ਮੈਂ ਜੁਆਇਨ ਕੀਤਾ, ਮੇਰੇ ਖਿਆਲ ਨਾਲ 150 ਦੇ ਨੇੜੇ ਅਸੀਂ ਪਰਚੇ ਦੇ ਚੁੱਕੇ ਹਾਂ, ਜਿਹਦੇ ਵਿੱਚ 200-250 ਬੰਦਾ ਅਸੀਂ ਅਰੈਸਟ ਕੀਤਾ। ਪਰ ਜੇ ਅਸੀਂ ਅਰੈਸਟ ਕਰੀ ਜਾਵਾਂਗੇ, ਬੰਦੇ ਅੰਦਰ ਜਾਂਦੇ ਆ, ਉਹੀ ਬਾਹਰ ਆਉਂਦੇ ਆ, ਉਹਦੇ ਨਾਲ ਇੱਕ ਮਸਲਾ ਜਿਹਾ ਹੱਲ ਨਹੀਂ ਹੁੰਦਾ। ਸੋ ਆਪਾਂ ਨੂੰ ਸਮਾਜਿਕ ਤੌਰ ਤੇ ਆਪਾਂ ਨੂੰ ਬੰਦੇ ਆਇਡੈਂਟੀਫਾਈ ਕਰਨੇ ਪੈਣੇ ਆ ਵੀ ਜਿਹੜੇ ਨਸ਼ਾ ਲੈ ਰਹੇ ਆ ਜਾਂ ਵੇਚਣ ਵਾਲੇ ਆ, ਇਹ ਦੋ ਕੈਟਾਗਰੀ ਹੈ। ਮੇਰੇ ਨਾਲ ਹਿਸਾਬ ਨਾਲ ਤਾਂ ਜਿਹੜਾ ਬੰਦਾ ਨਸ਼ਾ ਲੈ ਰਿਹਾ, ਉਹਦੇ ਨਾਲ ਸਾਨੂੰ ਸਿੰਪਥੀ ਹੋਣੀ ਚਾਹੀਦੀ ਹੈ। ਪਤਾ ਨਹੀਂ ਕਿਹੜੀ ਮਜਬੂਰੀ 'ਚ ਉਹਨੇ ਉਸ ਚੀਜ਼ ਨੂੰ, ਉਹਦੇ ਹਾਲਾਤ ਕੀ ਹੋਣਗੇ, ਉਹ ਮੈਂਟਲੀ ਡਿਪਰੈਸਡ ਹੋਊਗਾ ਉਸ ਟਾਈਮ ਤੇ। ਕਈ ਵਾਰ ਦੇਖੋ ਬੰਦਾ ਸ਼ਰਾਬ ਪੀਂਦਾ, ਜ਼ਿਆਦਾ ਪੀਣੀ ਸ਼ੁਰੂ ਕਰ ਜਾਂਦਾ, ਕਹਿੰਦਾ ਯਾਰ ਮੈਂਟਲੀ ਤੌਰ ਤੇ ਪਰੇਸ਼ਾਨ ਹੈ। ਸੋ ਜੇ ਇੱਕ ਵੱਡਾ ਮੈਚੁਰ ਬੰਦਾ ਦਾਰੂ ਜ਼ਿਆਦਾ ਹੌਲੀ ਹੌਲੀ ਕਰਕੇ ਪੀ ਸਕਦਾ ਹੈ, ਤੇ ਬੱਚਾ ਤਾਂ ਬਹੁਤ ਇੱਕ ਛੋਟਾ ਹੁੰਦਾ ਹੈ, ਇੱਕ ਏਜ ਹੁੰਦੀ ਹੈ 10ਵੀਂ ਤੋਂ 12ਵੀਂ, ਜਿਹਦੇ ਵਿੱਚ ਬੱਚਾ ਕਿਸੇ ਪਾਸੇ ਵੀ ਜਾ ਸਕਦਾ ਹੈ। ਸੋ ਆਪਾਂ ਬੱਚਿਆਂ ਨੂੰ ਨਸ਼ਾ ਕਰਾਈਏ, ਉਹਨਾਂ ਨੂੰ ਉਹ ਕਰਾਈਏ ਜਿਵੇਂ ਸਪੋਰਟਸ ਦਾ, ਉਹ ਨਸ਼ਾ ਦਿਖਾਈਏ ਉਹਨਾਂ ਨੂੰ। ਆਪਾਂ ਉਹਨਾਂ ਨੂੰ ਅੱਛੇ ਸੈਮੀਨਾਰਸ ਲਾ ਕੇ ਜਿਹੜੇ ਬੰਦਿਆਂ ਦੀ ਹਿਸਟਰੀ ਚੰਗੀ ਹੈ, ਉਹ ਚੀਜ਼ ਦਿਖਾਈਏ ਤਾਂ ਕਿ ਉਹਨਾਂ ਨੂੰ ਉਹ ਲੱਗੇ ਵੀ ਉਹ ਨਸ਼ਾ ਹੋਵੇ ਵੀ ਮੈਂ ਹਾਂ ਵੀ ਇਹ ਬੰਦਾ ਬਣਨਾ ਹੈ। ਕੋਈ ਵੀ ਬੰਦਾ, ਜੇ ਮੈਂ ਵੀ ਇੱਥੇ ਖੜਾ, ਹਰੇਕ ਨੂੰ ਮਿਹਨਤ ਹੀ ਕਰਨੀ ਪੈਂਦੀ ਹੈ, ਤੁਸੀਂ ਵੀ ਸਾਰੇ ਮਿਹਨਤ ਕਰਦੇ ਹੋ, ਪਰ ਆਪਾਂ ਜੋ ਮੈਂ ਇੱਕ ਸਮਾਜਿਕ ਤੌਰ ਦੇ ਉੱਤੇ ਆਪਾਂ ਕਹਿ ਦਿੰਦੇ ਹਾਂ, ਪਰ ਆਪਾਂ ਬੱਚਿਆਂ ਨੂੰ ਉਸ ਤਰੀਕੇ ਨਾਲ ਆਪਾਂ ਉਹਨੂੰ ਆਪਾਂ ਟਾਈਮ ਨਹੀਂ ਦੇ ਪਾਉਂਦੇ, ਜਿਵੇਂ ਆਪਾਂ ਸਰਦਾਰ ਸਾਹਿਬ ਨੇ ਦੱਸਿਆ ਵੀ ਘੱਟੋ ਘੱਟ 10-15 ਮਿੰਟ ਆਪਾਂ ਬੱਚੇ ਨਾਲ ਦਈਏ। ਸੋ ਮੈਂ ਆਪਣੇ ਬੇਟੇ ਦੀ ਗੱਲ ਕਰਦਾ, ਮਤਲਬ ਉਹ ਅਜੇ ਛੋਟਾ, ਪਰ ਮੈਂ ਉਹਨੂੰ ਮੈਂਟਲੀ ਇੰਨਾ ਕੁ ਬਿਜ਼ੀ ਰੱਖਦਾ, ਸ਼ਾਮ ਨੂੰ 7-8 ਵਜੇ ਉਹ ਵੈਸੇ ਹੀ ਸੌਂ ਜਾਂਦਾ। ਸੋ ਜਿੰਨੀ ਤੱਕ ਆਪਾਂ ਬੱਚਿਆਂ ਦਾ ਨਹੀਂ ਕਸੂਰ ਇਹਦੇ 'ਚ, ਉਹ ਕਸੂਰ ਆਪਣਾ ਹੈ। ਬਾਅਦ ਚੋਂ ਆਪਾਂ ਕਹਿੰਦੇ ਯਾਰ ਉਹਦਾ ਬੱਚਾ ਨਸ਼ੇ ਤੇ ਲੱਗ ਗਿਆ। ਸੋ ਆਪਾਂ ਆਪਣੇ ਬੱਚਿਆਂ ਦਾ ਇੱਕ ਪ੍ਰੋਗਰਾਮ ਬਣਾਈਏ, ਉਹਨੂੰ ਕੀ ਕਰਾਉਣਾ ਹੈ, ਉਸ ਡਾਇਰੈਕਸ਼ਨ ਤੇ ਪਾਈਏ। ਫੋਰਨ ਮੈਂ ਬੜੀ ਵਾਰੀ ਟਰੈਵਲ ਕੀਤਾ ਹੈ, ਵੀ ਮੈਨੂੰ ਨਹੀਂ ਲੱਗਦਾ ਵੀ ਜੇ ਕਿਸੇ ਨੇ ਨਸ਼ਾ ਲੈਣਾ ਹੈ, ਬਗੈਰ ਜਾਣ ਪਛਾਣ ਤੋਂ ਕੋਈ ਨਹੀਂ ਲੈ ਸਕਦਾ। ਔਰ ਬਾਕੀ ਕੰਟਰੀਆਂ ਕੀ ਇੱਦਾਂ, ਉੱਥੇ ਤੁਹਾਨੂੰ ਜਾਣ ਪਛਾਣ ਦੀ ਲੋੜ, ਕਿਸੇ ਵੀ ਗਲੀ ਚਲੇ ਜਾਓ, ਜੋ ਮਰਜ਼ੀ ਲੈ ਲਓ। ਸੋ ਵੀ ਜੇ ਹੁਣ ਮੈਂ ਚਾਹਾਂ ਜੇ ਲੈਣਾ ਹੈ ਤੇ ਮੈਨੂੰ ਲੱਗਦਾ ਨਹੀਂ ਵੀ ਮੈਂ ਕਿਤੇ ਲੈ ਸਕਦਾ ਵੀ ਕਿਸੇ ਗਲੀ 'ਚ ਖੜ੍ਹ ਕੇ ਪ੍ਰਾਈਵੇਟ ਬੰਦਾ ਬਣ ਗਿਆ, ਅਨਲੈਸ ਮੇਰਾ ਕੋਈ ਕਨੈਕਸ਼ਨ ਹੋਵੇ। ਸੋ ਆਪਾਂ ਇਸ ਚੀਜ਼ ਨੂੰ ਬਹੁਤ ਜ਼ਿਆਦਾ ਕਰਤਾ। ਉਹ ਜਿਵੇਂ ਦੱਸ ਰਹੇ ਆ ਵੀ ਪ੍ਰਧਾਨ ਜੀ ਨੇ ਦੱਸਿਆ ਵੀ ਲੋਕੀ ਦੂਜੇ ਸ਼ਹਿਰਾਂ ਤੋਂ ਆਉਣ ਤੋਂ ਡਰਦੇ ਆ ਸਾਡੇ ਪੰਜਾਬ 'ਚ ਵੀ, ਆਪਾਂ ਉਹਨਾਂ ਨੂੰ ਦਿਖਾਈਏ, ਸਾਡੇ ਬੱਚਿਆਂ ਨੂੰ ਦਿਖਾਈਏ ਵੀ ਸਾਡਾ ਹੋਰ ਬਹੁਤ ਪੰਜਾਬ ਸੋਹਣਾ ਹੈ। ਸੋ ਸਾਡੇ ਵੱਲੋਂ ਬੜੀ ਕੋਸ਼ਿਸ਼ ਰਹਿੰਦੀ ਹੈ ਵੀ ਇਸ ਚੀਜ਼ ਨੂੰ ਅਸੀਂ ਖਤਮ ਕਰੀਏ, ਕੈਂਪਸ ਲਾਈਏ। ਪਰ ਅੱਗੇ ਤੋਂ ਮੇਰੇ ਹਿਸਾਬ ਨਾਲ ਵੀ ਜਦੋਂ ਇਹੋ ਜਿਹੇ ਕੈਂਪ ਲੱਗਣ, ਉਹਦੇ ਵਿੱਚ 8ਵੀਂ 9ਵੀਂ ਬੱਚਿਆਂ ਨੂੰ ਵੀ ਜ਼ਰੂਰ ਬੁਲਾਉਣਾ ਚਾਹੀਦਾ। ਤੇ ਕੋਈ ਛੋਟਾ ਜਿਹਾ ਕੋਈ ਵੀਡੀਓ ਕਿਸੇ ਦੀ, ਕੋਈ ਬੰਦਾ ਭਾਵੇਂ ਲੀਡਰ ਬਣਿਆ ਹੈ ਜਾਂ ਕੋਈ ਸਪੋਰਟਸਮੈਨ ਬਣਿਆ ਹੈ ਜਾਂ ਕੋਈ ਡਾਕਟਰ ਬਣਿਆ ਹੈ, ਉਹਦੀ ਛੋਟੀ ਛੋਟੀਆਂ ਵੀ ਇਹ ਕਿੱਥੋਂ ਰਹਿੰਦਾ ਸੀ, ਕਿੱਦਾਂ ਉੱਠ ਕੇ ਉਹਨੇ ਮਿਹਨਤ ਕਰੀ। ਜਦੋਂ ਬੱਚੇ ਇਹ ਚੀਜ਼ਾਂ ਦੇਖਣਗੇ ਤੇ ਆਪੇ ਹੀ ਉਹ ਬੰਦਾ ਫੋਲੋ ਕਰਨਗੇ, ਤੇ ਉਹ ਆਪਾਂ ਉਹਨਾਂ ਨੂੰ ਡਾਇਰੈਕਸ਼ਨ ਦੇਣੀ ਹੈ। ਬਾਕੀ ਇਹ ਸੈਮੀਨਾਰ ਚੱਲ ਰਹੇ, ਇਦਾਂ ਦੇ ਚੱਲਦੇ ਰਹਿਣੇ ਆ, ਬੜਾ ਅੱਛਾ, ਇਹ ਵੀ ਇੱਕ ਬੜਾ ਅੱਛਾ ਪਲੇਟਫਾਰਮ ਹੁੰਦਾ ਹੈ। ਔਰ ਮੈਨੂੰ ਬੜਾ ਅੱਛਾ ਲੱਗਿਆ ਵੀ ਜਿਹੜੇ ਅਮਰਗੜ੍ਹ ਦੇ ਹੈਗੇ ਆ ਸਿਟੀ ਦੇ ਲੋਕ, ਉਹਨਾਂ ਦਾ ਬੜਾ ਇਸ ਤੇ ਬੜਾ ਜੋਸ਼ ਹੈ ਤੇ ਬੜਾ ਮਤਲਬ ਵੀ ਮੈਂ ਇਸ ਚੀਜ਼ ਨੂੰ, ਮੈਨੂੰ ਬੜਾ ਅੱਛਾ ਲੱਗਿਆ ਕਿਉਂਕਿ ਮੈਂ ਜਿਹੜੀ ਗੱਲ ਕਰਦਾ ਬੜੀ ਦਿਲੋਂ ਜੀ ਕਰਦਾ ਹੁੰਦਾ, ਘਰ ਗੋਲ ਮੋਲ ਜਿਹੀਆਂ ਗੱਲਾਂ ਮੈਨੂੰ ਬਾਹਲੀਆਂ ਆਉਂਦੀਆਂ ਨਹੀਂ। ਸੋ ਇਸੇ ਨਾਲ ਵੀ ਆਪਾਂ ਜੁੜ ਕੇ ਰਹੀਏ। ਮੇਰਾ ਨੰਬਰ 24 ਘੰਟੇ ਅਵੇਲੇਬਲ ਹੈ, ਸੇਫ ਪੰਜਾਬ ਦੀ ਐਪ ਹੈ, 112 ਨੰਬਰ ਹੈ। ਇਨਫੋਰਮੇਸ਼ਨ ਤਾਂ ਤੁਹਾਡੇ ਕੋਲੋਂ ਆਉਣੀ ਹੈ। ਹਾਂ, ਇੱਕ ਪੁਆਇੰਟ ਰਹਿ ਗਿਆ ਜਿਹੜਾ ਆਪਾਂ ਕਹਿੰਦੇ ਸੀ ਵੀ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਵੇਚਣ ਵਾਲਾ, ਇੱਕ ਕਰਨ ਵਾਲਾ। ਕਰਨ ਵਾਲਿਆਂ ਨਾਲ ਆਪਾਂ ਸਿੰਪਥੀ ਰੱਖੀਏ, ਉਹਨਾਂ ਨੂੰ ਲੈ ਕੇ ਆਈਏ ਅੱਗੇ, ਉਹਨਾਂ ਨੂੰ ਆਪਾਂ ਕਾਉਂਸਲਿੰਗ ਕਰੀਏ। ਜੇ ਆਪਾਂ 100 ਬੰਦੇ ਤੋਂ ਮੈਂ ਕਹਿੰਦਾ 10 ਬੰਦੇ ਵੀ ਠੀਕ ਕਰ ਲਏ ਤੇ ਆਪਣਾ ਇੱਕ ਮੋਟਿਵ ਹੱਲ ਹੋ ਜਾਂਦਾ। ਸਾਰਾ ਸਮਾਜ ਨਹੀਂ ਠੀਕ ਹੁੰਦਾ। ਜੇ ਆਪਾਂ ਸੋਚੀਏ ਵੀ ਮੈਂ ਇੱਥੇ ਲੱਗਿਆ, ਮੇਰੀ ਥਾਂ ਤੇ ਕੋਈ ਹੋਰ ਆ ਜਾਏਗਾ, ਖਤਮ, ਇਹ ਚੀਜ਼ ਨਹੀਂ। ਪਰ ਜਿੰਨਾ ਆਪਾਂ ਆਪਣੇ ਵੱਲੋਂ ਐਫਰਟ ਕਰੀਏ ਤਾਂ ਕਿ ਜਦੋਂ ਆਪਾਂ ਸੋਈਏ ਜਾਂ ਇੱਥੋਂ ਜਾਈਏ ਤੇ ਲੱਗੇ ਯਾਰ ਅੱਜ ਅਸੀਂ ਮਹੀਨੇ 'ਚ ਜਾਂ ਇੱਕ ਦਿਨ 'ਚ ਕੋਈ ਸਮਾਜ ਵਾਸਤੇ ਕੁਝ ਕੀਤਾ। ਸੋ ਮੇਰਾ ਤਾਂ ਇਹੀ ਇੱਕ ਕਹਿਣਾ ਹੈ ਤੇ ਉਮੀਦ ਆ ਆਪਾਂ ਜਲਦੀ ਫੇਰ ਦੁਬਾਰਾ ਤੋਂ ਮਿਲਾਂਗੇ ਤੇ ਜੈ ਹਿੰਦ।
ਖਿਲਾਫ ਜਿਹੜਾ ਜਾਗਰੂਕਤਾ ਕੈਂਪ ਲਾਇਆ ਗਿਆ ਹੈ, ਇਹ ਬਹੁਤ ਹੀ ਵਧੀਆ ਉਪਰਾਲਾ ਹੈ ਜੀ। ਮਲੇਰਕੋਟਲਾ ਪੁਲਿਸ ਸੀਨੀਅਰ ਕਪਤਾਨ ਓਲੰਪੀਅਨ ਸ਼੍ਰੀ ਗਗਨ ਅਜੀਤ ਸਿੰਘ ਜੀ ਵੱਲੋਂ ਅਤੇ ਉਹਨਾਂ ਦੀ ਸਾਰੀ ਟੀਮ ਵੱਲੋਂ, ਜਿਹੜੀ ਵੀ ਲੋਕ ਸੇਵਾ ਸੰਸਥਾਵਾਂ ਨੇ ਜਿਨ੍ਹਾਂ ਨੇ ਇਹ ਪ੍ਰੋਗਰਾਮ ਕਰਾਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਵੈਸੇ ਤਾਂ ਸਰ ਨੇ ਤੇ ਹੋਰ ਵੀ ਜਿਹੜੇ ਸਪੀਕਰਸ ਆਏ, ਉਹਨਾਂ ਨੇ ਬਹੁਤ ਵਧੀਆ ਗੱਲਾਂ ਕਰੀਆਂ, ਬਟ ਮੇਰਾ ਜਿਹੜਾ ਪੁਆਇੰਟ ਹੈ ਕਿ ਅਸੀਂ ਲੋਕਾਂ ਨੂੰ ਕਿਵੇਂ ਮੋਟੀਵੇਟ ਕਰ ਸਕਦੇ ਹਾਂ ਕਿ ਇਹ ਨਸ਼ਿਆਂ ਤੋਂ ਦੂਰ ਜਾਈਏ। ਤੇ ਉਹਦੇ ਲਈ ਮੈਨੂੰ ਲੱਗਦਾ ਹੈ ਕਿ ਐਸਐਸਪੀ ਸਰ ਜਿਹੜੇ ਸਾਡੇ ਦਰਮਿਆਨ ਨੇ ਅੱਜ, ਇਹਨਾਂ ਦੀ ਇੱਕ ਜਿਹੜੀ ਲਾਈਫ ਹੈ ਉਹ ਇੱਕ ਐਗਜ਼ਾਮਪਲ ਹੈ, ਉਹ ਇੱਕ ਰੋਲ ਮਾਡਲ ਹੋਣਾ ਚਾਹੀਦਾ ਸਾਡੇ ਸਾਰਿਆਂ ਲਈ ਕਿ ਕਿਵੇਂ ਦੇਸ਼ ਪ੍ਰਤੀ ਤੇ ਆਪਣੇ ਇੱਕ ਫੋਕਸ ਲਾਈਫ ਦੇ ਨਾਲ ਜੇ ਅਸੀਂ ਆਪਣੀ ਜ਼ਿੰਦਗੀ ਬਤੀਤ ਕਰਦੇ ਹਾਂ ਤਾਂ ਸਕਸੈਸ ਦੀ ਕੋਈ ਲਿਮਿਟ ਨਹੀਂ ਹੁੰਦੀ। ਤਾਂ ਮੇਰੀ ਬੇਨਤੀ ਸਾਰਿਆਂ ਨੂੰ ਇਹੀ ਹੋਊਗੀ ਕਿ ਅਸੀਂ ਸਰ ਦੀ ਪਰਸਨੈਲਿਟੀ ਨੂੰ ਲੈ ਕੇ ਆਪਣੇ ਘਰਾਂ 'ਚ ਜਾਈਏ ਤੇ ਆਪਣੇ ਖਾਸ ਕਰ ਬੱਚਿਆਂ ਨੂੰ ਸਮਝਾਈਏ ਕਿ ਸਪੋਰਟਸ ਦੇ ਨਾਲ ਤੇ ਇੱਕ ਫੋਕਸ, ਡੈਡੀਕੇਟਿਡ, ਇੱਕ ਡਿਸਿਪਲਿਨਡ ਲਾਈਫ ਜੀਣ ਦੇ ਨਾਲ ਅਸੀਂ ਇੰਨਾ ਸਕਸੈਸਫੁਲ ਹੋ ਸਕਦੇ ਹਾਂ ਕਿ ਜਿਹਦੀ ਕੋਈ ਲਿਮਿਟ ਨਹੀਂ ਹੋਊਗੀ।
ਤੇ ਇਸ ਤੋਂ ਬਾਅਦ ਦੁਬਾਰਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਮੈਂ ਆਸ਼ਾ ਕਰਦਾ ਕਿ ਇਹੋ ਜਿਹੇ ਪ੍ਰੋਗਰਾਮ ਹੋਰ ਚੱਲਦੇ ਰਹਿਣਗੇ, ਤਾਂ ਜੋ ਮਲੇਰਕੋਟਲਾ ਪੁਲਿਸ ਤੇ ਪੰਜਾਬ ਪੁਲਿਸ ਦਾ ਜਿਹੜਾ ਸਹਿਯੋਗ ਹੈ, ਉਹ ਲੋਕਾਂ ਵਿੱਚ ਦਿਖੇ ਕਿ ਸਾਨੂੰ ਕਿ ਜੋ ਐਫਰਟ ਸਾਡੇ ਵੱਲੋਂ ਕੀਤੇ ਜਾ ਰਹੇ ਨੇ, ਤਾਂ ਉਹਦਾ ਇਕੁਅਲ ਰਿਸਪੌਂਸ ਸਾਨੂੰ ਵਾਪਸ ਪਬਲਿਕ ਵੱਲੋਂ ਵੀ ਮਿਲਦਾ ਪਿਆ, ਜੋ ਬਹੁਤ ਜ਼ਰੂਰੀ ਹੈ। ਧੰਨਵਾਦ ਜੀ, ਜੈ ਹਿੰਦ।